ਬਹੁਤ ਮਾੜਾ ਕੰਮ ਹੋਇਆ, ਇਹਦੀ ਮੈਂ ਘੋਰ ਨਿੰਦਾ ਕਰਨਾ, ਕੜੇ ਸ਼ਬਦਾਂ 'ਚ ਨਿੰਦਾ ਕਰਨਾ। ਔਰ ਮੈਂ ਹੈਰਾਨ ਹਾਂ, ਹਜੇ ਤੱਕ ਮੁੱਖ ਮੰਤਰੀ ਸਾਹਿਬ ਜਲੰਧਰ ਤੋਂ ਚੰਡੀਗੜ੍ਹ ਜਾਂਦਿਆਂ ਲੁਧਿਆਣੇ ਗੋਰੇ ਥਾਪਰ ਨੂੰ ਮਿਲ ਕੇ ਵੀ ਜਾ ਸਕਦੇ ਸੀ। ਔਰ ਇਹ ਸਰਕਾਰ ਜਦੋਂ ਦੀ ਪੰਜਾਬ 'ਚ ਬਣੀ, ਟਾਰਗੇਟ ਕਿਲਿੰਗ, ਗੈਂਗ ਵਾਰ, ਰੰਗਦਾਰੀ, ਅਪਹਰਨ ਇਸ ਸਰਕਾਰ ਦੇ ਗਿਫਟ ਨੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੌਸੱਖੀਆਂ ਦੀ ਸਰਕਾਰ ਹੈ, ਨਲਾਇਕਾਂ ਦੀ ਸਰਕਾਰ ਹੈ, ਨਾ ਸਮਝਾਂ ਦੀ ਸਰਕਾਰ ਹੈ। ਅਰਵਿੰਦ ਕੇਜਰੀਵਾਲ ਸ਼ਰਾਬ ਘੋਟਾਲੇ 'ਚ ਕਿੰਗ ਪਿੰਨ ਹੈ। ਰਿਸ਼ਵਤ ਦੇਣ ਵਾਲੇ ਕਹਿ ਰਹੇ ਅਸੀਂ ਰਿਸ਼ਵਤ ਦਿੱਤੀ, ਰਿਸ਼ਵਤ ਦਾ ਪੈਸਾ ਕਿੱਥੇ ਪਹੁੰਚਿਆ? ਉਹ ਮੰਨ ਰਹੇ ਨੇ ਸਾਨੂੰ ਪਹੁੰਚਿਆ, ਚੈਟਸ ਮੌਜੂਦ ਨੇ। ਕੇਜਰੀਵਾਲ ਸਾਹਿਬ ਕਹਿੰਦੇ ਮੈਂ ਮੋਬਾਈਲ ਕਿੱਥੇ ਰੱਖ ਬੈਠਾ, ਮੈਨੂੰ ਯਾਦ ਨਹੀਂ ਆ ਰਿਹਾ। ਅੱਗੇ ਤੇ ਕਹਿੰਦੇ ਸੀ ਕਿ ਚੰਨੀ ਸਾਹਿਬ ਦੀ ਸਰਕਾਰ 'ਚ ਫਲਾਣਾ ਕਿੰਗ ਪਿੰਨ ਆ, ਫਲਾਣੇ ਦੇ ਘਰ ਟੈਚੀ ਜਾਂਦਾ। ਹੁਣ ਟੈਚੀ ਭਗਵੰਤ ਮਾਨ ਸਾਹਿਬ ਕਿਹਦੇ ਘਰ ਜਾਂਦਾ? ਹੁਣ ਇਹ ਗੈਂਗਸਟਰਾਂ ਨੂੰ ਕੌਣ ਪਾਲ ਰਿਹਾ? ਹੁਣ ਤੇ ਤੁਹਾਡੀ ਬਣਾਈ ਸਿੱਟ ਕਹਿ ਰਹੀ ਹੈ, ਤੁਹਾਡੀ ਬਣਾਈ ਸਿੱਟ ਕਹਿ ਰਹੀ ਹੈ।
ਬੀਜੇਪੀ ਰਾਸ਼ਟਰੀ ਜਨਰਲ ਸਕੱਤਰ ਆਗੂ ਤਰੁਣ ਚੁੱਗ DMC ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਨੇ shivsena ਆਗੂ ਸੰਦੀਪ ਥਾਪਰ ਦਾ ਹਾਲ-ਚਾਲ ਜਾਣਿਆ। ਇਸ ਦੌਰਾਨ ਉਹਨਾਂ ਨੇ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕੀਤੀ। ਇਸ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਤੇ ਜੰਮ ਕੇ ਨਿਸ਼ਾਨੇ ਵੀ ਸਾਧੇ। ਉਹਨਾਂ ਨੇ ਕਿਹਾ ਕਿ ਜਦੋਂ ਤੋਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਦੋਂ ਤੋਂ ਹੀ ਸਰਕਾਰ ਨੂੰ ਚਲਾਉਣ ਦੇ ਵਿੱਚ ਪੂਰੀ ਤਰ੍ਹਾਂ ਨਾਕਾਮ ਨਜ਼ਰ ਆ ਰਹੀ ਹੈ ਅਤੇ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ। ਦਿਨ ਦਿਹਾੜੇ ਲੋਕਾਂ ਤੇ ਹਮਲੇ ਹੋ ਰਹੇ ਨੇ ਅਤੇ ਉਹਨਾਂ ਤੋਂ ਫਿਰੌਤੀ ਮੰਗੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸੂਬੇ ਦੇ ਵਿੱਚ ਹਰ ਥਾਂ ਜਾ ਰਹੇ ਹਨ, ਮਗਰ shivsena ਆਗੂ ਸੰਦੀਪ ਥਾਪਰ ਨੂੰ ਮਿਲਣ ਲਈ ਨਹੀਂ ਆਏ। ਇਸ ਤੋਂ ਸਾਫ਼ ਨਜ਼ਰ ਆਉਂਦਾ ਕਿ ਮੁੱਖ ਮੰਤਰੀ ਸੂਬੇ ਲਈ ਕਿੰਨੇ ਫਿਕਰਮੰਦ ਹਨ। ਇਸ ਦੌਰਾਨ ਉਹਨਾਂ ਨੇ ਦਿੱਲੀ ਸ਼ਰਾਬ ਘੁਟਾਲੇ ਤੇ ਬੋਲਦੇ ਕਿਹਾ ਕਿ ਇਸ ਦੀ ਤਾਰ ਦਿੱਲੀ ਤੋਂ ਹੈਦਰਾਬਾਦ, ਹੈਦਰਾਬਾਦ ਤੋਂ ਪੰਜਾਬ ਤੱਕ ਜੁੜੀ ਹੋਈ ਹੈ। ਇਸ ਦੇ ਲਈ ਇਸ ਦੀ ਜਾਂਚ ਪੰਜਾਬ ਵਿੱਚ ਵੀ ਹੋਣੀ ਚਾਹੀਦੀ ਹੈ। ਉੱਥੇ ਕੇਜਰੀਵਾਲ ਨੂੰ ਜ਼ਮਾਨਤ ਮਿਲਣ ਤੇ ਬੋਲਦੇ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਸ਼ਰਾਬ ਘੁਟਾਲੇ ਦੇ ਵਿੱਚ ਸਰਗਰਮ ਹਨ।
ਮੈਂ ਗੋਰਾ ਥਾਪਰ ਉਹਨਾਂ ਨੂੰ ਹੁਣੇ ਮਿਲ ਕੇ ਆਇਆ।
ਸਮਰ ਥੋੜਾ ਜਿਹਾ ਥੱਲੇ ਕਰੋ।
ਮੋਟਾ ਹੈਗਾ, ਹੁਣ ਕੀ ਕਰੀਏ?
ਬਹੁਤ ਮਾੜਾ ਕੰਮ ਹੋਇਆ, ਇਹਦੀ ਮੈਂ ਘੋਰ ਨਿੰਦਾ ਕਰਨਾ, ਕੜੇ ਸ਼ਬਦਾਂ 'ਚ ਨਿੰਦਾ ਕਰਨਾ। ਟਾਰਗੇਟ ਕਿਲਿੰਗ, ਸੁਪਾਰੀ ਕਿਲਿੰਗ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਹੋ ਰਹੀ ਹੈ ਔਰ ਜਿਸ ਤਰ੍ਹਾਂ ਸਰੇਆਮ ਦਿਨ ਦਿਹਾੜੇ ਇੱਕ ਘਟਨਾ ਹੋਈ ਹੈ, ਬੜੀ ਦੁਖਦ ਹੈ, ਨਿੰਦਨੀय ਹੈ। ਔਰ ਮੈਂ ਹੈਰਾਨ ਹਾਂ, ਹਜੇ ਤੱਕ ਮੁੱਖ ਮੰਤਰੀ ਸਾਹਿਬ ਜਲੰਧਰ ਤੋਂ ਚੰਡੀਗੜ੍ਹ ਜਾਂਦਿਆਂ ਲੁਧਿਆਣੇ ਗੋਰੇ ਥਾਪਰ ਨੂੰ ਮਿਲ ਕੇ ਵੀ ਜਾ ਸਕਦੇ ਸੀ,
ਯਾਰ ਸਮਰ ਥੱਲੇ ਕਰ ਲੋ ਯਾਰ, ਕੀ ਕਰਦੇ ਹੋ?
ਲੇਕਿਨ ਕੀ ਕਾਰਨ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਪ੍ਰਾਇਓਰਿਟੀ ਲਿਸਟ ਦੇ ਅੰਦਰ ਗੋਰਾ ਥਾਪਰ ਜਾਂ ਜਿਨ੍ਹਾਂ ਲੋਕਾਂ ਦੇ ਉੱਤੇ ਹਮਲੇ ਹੋ ਰਹੇ, ਅਤਿਆਚਾਰ ਹੋ ਰਹੇ, ਟਾਰਗੇਟ ਕਿਲਿੰਗ ਹੋ ਰਹੀ ਹੈ, ਉਹ ਮੁੱਖ ਮੰਤਰੀ ਸਾਹਿਬ ਦੀ ਪ੍ਰਾਇਓਰਿਟੀ ਤੇ ਕਿਉਂ ਨਹੀਂ ਹੈਗੇ? ਔਰ ਇਹ ਸਰਕਾਰ ਜਦੋਂ ਦੀ ਪੰਜਾਬ 'ਚ ਬਣੀ, ਟਾਰਗੇਟ ਕਿਲਿੰਗ, ਗੈਂਗ ਵਾਰ, ਰੰਗਦਾਰੀ, ਅਪਹਰਨ ਇਸ ਸਰਕਾਰ ਦੇ ਗਿਫਟ ਨੇ। ਪੰਜਾਬ ਦੇ ਮਾਹੌਲ ਨੂੰ, ਲਾਅ ਐਂਡ ਆਰਡਰ ਨੂੰ ਅੱਜ ਸ਼ੂਨਯ ਤੇ ਪਹੁੰਚਾਤਾ, ਭਰਾ ਭਰਾ ਦੇ ਅੰਦਰ ਝਗੜਾ ਕਰਾਤਾ ਸਰਕਾਰ ਨੇ। ਮੈਂ ਬੜੇ ਬੁਰੇ ਦਿਨ ਵੀ ਪੰਜਾਬ 'ਚ ਦੇਖੇ, ਲੇਕਿਨ ਇਹ ਨਹੀਂ ਦੇਖਿਆ ਕਿ ਕਦੀ ਕੋਈ ਕਾਲੀ ਮਾਤਾ ਮੰਦਿਰ ਦੇ ਅੱਗੇ ਜਾ ਕੇ ਚਾਂਗੜਾ ਮਾਰਦਾ ਹੋਵੇ, ਕੋਈ ਗੁਰਦੁਆਰੇ ਅੱਗੇ ਜਾ ਕੇ ਚਾਂਗੜਾ ਮਾਰਦਾ ਹੋਵੇ। ਪੰਜਾਬ ਦੇ ਅੰਦਰ ਕਦੀ ਭਰਾ ਭਰਾ ਲੜੇ ਨਹੀਂ ਸੀ, ਲੇਕਿਨ ਇਸ ਸਰਕਾਰ ਦੇ ਟੈਨਿਓਰ 'ਚ ਭਰਾ ਭਰਾ ਲੜਦੇ ਵੀ ਦੇਖੇ, ਸਰਕਾਰ ਦੀ ਨਿਗਹਿਲੀ ਵੀ ਦੇਖੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੌਸਖੀਆਂ ਦੀ ਸਰਕਾਰ ਹੈ, ਨਲਾਇਕਾਂ ਦੀ ਸਰਕਾਰ ਹੈ, ਨਾ ਸਮਝਾਂ ਦੀ ਸਰਕਾਰ ਹੈ। ਔਰ ਗੈਂਗਸਟਰ ਦੰਦਨਾ ਰਹੇ ਨੇ। ਗੈਂਗਸਟਰਾਂ ਨੇ ਜੇਲ੍ਹਾਂ ਨੂੰ ਆਪਣੇ ਦਫ਼ਤਰ ਬਣਾ ਲਿਆ। ਹੁਣ ਗੈਂਗਸਟਰ ਜੇਲ੍ਹਾਂ ਨੂੰ ਉਹਨਾਂ ਨੇ ਸਟੂਡੀਓ ਬਣਾ ਲਿਆ। ਔਰ ਪੰਜਾਬ ਦੇ ਅੰਦਰ ਭੈ ਦਾ ਵਾਤਾਵਰਣ, ਡਰ ਦਾ ਵਾਤਾਵਰਣ ਅੱਜ ਖੜਾ ਕਰਤਾ ਔਰ ਪੂਰਾ ਪੰਜਾਬ ਕਹਾਰ ਰਿਹਾ, ਰੋ ਰਿਹਾ ਕਿ ਇਹ ਕਿਹੜੀ ਸਰਕਾਰ ਅਸੀਂ ਚੁਣ ਲਈ ਜਿਹੜੀ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ we maintain ਨਹੀਂ ਕਰ ਪਾ ਰਹੀ। ਪੰਜਾਬ ਦੀ ਬਹਾਦਰ ਪੰਜਾਬ ਪੁਲਿਸ ਦੇ ਹੱਥ ਬੰਨੇ ਹੋਏ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਅੱਜ ਥਾਣਿਆਂ ਨੂੰ ਔਰ ਡੀਐਸਪੀ ਦੇ ਦਫ਼ਤਰਾਂ ਨੂੰ ਚਲਾ ਰਹੇ ਨੇ, ਜਿਹੜਾ ਕਿ ਬੜਾ ਨਿਖੇਧੀਯੋਗ ਕਦਮ ਹੈ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀ 24 ਘੰਟਿਆਂ 'ਚ ਨਸ਼ਾ ਖਤਮ ਹੋਊਗਾ।
ਅੱਜ 28 ਮਹੀਨੇ ਹੋ ਗਏ, ਮੁੱਖ ਮੰਤਰੀ ਸਾਹਿਬ ਕੋਲ ਟਾਈਮ ਨਹੀਂ ਹੈ। 24 ਘੰਟੇ 'ਚ ਮਾਫੀਆ ਖਤਮ ਹੋਏਗਾ। ਅੱਜ 28 ਮਹੀਨੇ ਬੀਤ ਗਏ, ਮੁੱਖ ਮੰਤਰੀ ਸਾਹਿਬ ਕੋਲ ਟਾਈਮ ਨਹੀਂ ਹੈ। ਅੱਜ ਲਾਅ ਐਂਡ ਆਰਡਰ ਸ਼ੂਨਯ ਤੇ ਪਹੁੰਚ ਚੁੱਕਾ। ਅਸੀਂ ਬਾਰਡਰ ਸਟੇਟ ਆ, ਨਸ਼ਾ ਵਿਕ ਰਿਹਾ, ਟਾਰਗੇਟ ਕਿਲਿੰਗ ਹੋ ਰਹੀ ਹੈ। ਰੋਜ਼ ਅਖਬਾਰ ਪੜ੍ਹੋ, ਕੱਲ੍ਹ ਵੀ ਰਾਤ ਅੰਮ੍ਰਿਤਸਰ 'ਚ ਘਟਨਾ ਹੋਈ, ਹਰ ਰੋਜ਼ ਇੱਕ ਘਟਨਾ ਹੋ ਰਹੀ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਚੁਣਾਵਾਂ 'ਚ ਮਸਤ ਹੋ, ਪੰਜਾਬ ਤਰਸਤ ਹੈ। ਤੁਸੀਂ ਟੂਰਿਜ਼ਮ 'ਚ ਮਸਤ ਹੋ, ਪੂਰਾ ਪੰਜਾਬ ਤਰਸਤ ਹੈ। ਪੰਜਾਬ ਇਨਸਾਫ ਚਾਹੁੰਦਾ, ਪੰਜਾਬ ਸੁਰੱਖਿਆ ਚਾਹੁੰਦਾ, ਪੰਜਾਬ ਤਰੱਕੀ ਚਾਹੁੰਦਾ, ਪੰਜਾਬ ਭਾਈਚਾਰਕ ਸਾਂਝ ਚਾਹੁੰਦਾ। ਮੇਰੇ ਪੰਜਾਬ ਨੂੰ ਨਜ਼ਰ ਨਾ ਲਾਓ, ਪੰਜਾਬ ਬਚਾਓ।
ਸਰ, ਜਿਹੜੇ ਸੋਸ਼ਲ ਮੀਡੀਆ ਤੇ ਕਮਿਊਨਿਟੀਜ਼ ਵੱਲੋਂ ਇੱਕ ਦੂਜੇ ਪਾਸੇ ਹੀ ਹੇਟ ਸਪੀਚ ਜਿਹੜੀ ਚੱਲ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਪੰਜਾਬ ਤੇ ਨਜ਼ਰ ਲੱਗ ਗਈ ਹੈ, ਪਰ ਪੰਜਾਬ ਦਾ ਭਾਈਚਾਰਾ ਬੜਾ ਮਜ਼ਬੂਤ ਭਾਈਚਾਰਾ, ਗੁਰੂਆਂ ਦੀ ਗੁੜਤੀ ਦਾ ਭਾਈਚਾਰਾ, ਮਾਨਸ ਕੀ ਜਾਤ ਏਕੋ ਪਹਿਚਾਨਬੋ ਦਾ ਭਾਈਚਾਰਾ। ਸਾਡੀ ਆਸਥਾ, ਪਿਆਰ, ਮੁਹੱਬਤ ਗੁਰੂਆਂ ਦੇ ਆਸ਼ੀਰਵਾਦ ਨਾਲ ਇੰਨੀ ਮਜ਼ਬੂਤ ਹੈ, ਜਿਹਦੇ ਕਾਰਨ ਇਹ ਸ਼ਰਾਰਤੀ ਲੋਕਾਂ ਦੀ ਚਾਲਾਂ, ਸ਼ੜਯੰਤਰ ਕਾਮਯਾਬ ਨਹੀਂ ਹੋਏ, ਨਾ ਹੋਣਗੇ, ਨਾ ਹੋਣ ਦਿੱਤੇ ਜਾਣਗੇ। ਬੜੀ ਪੱਕੀ ਸਾਂਝ ਹੈ, ਬੜੀ ਪੱਕੀ ਸਾਂਝ ਹੈ। ਦਿਲਾਂ ਦੇ ਰਿਸ਼ਤੇ ਨੇ, ਨੌ ਮਾਸ ਦੇ ਰਿਸ਼ਤੇ ਨੇ, ਇੱਕ ਮਾਂ ਦੇ ਬੱਚੇ ਆ, ਉਹ ਰਿਸ਼ਤੇ ਨੇ। ਔਰ ਇਹ ਰਿਸ਼ਤੇ ਜਿਹੜੇ ਲੋਕ ਖਰਾਬ ਕਰਨ ਦਾ ਸ਼ੜਯੰਤਰ ਰਚ ਰਹੇ, ਜਿਹੜੇ ਕੁਚਾਲਾਂ ਚੱਲ ਰਹੇ, ਤਿਲਿਸਮ ਚਲਾ ਰਹੇ ਨੇ, ਸ਼ੜਯੰਤਰ ਚਲਾ ਰਹੇ ਨੇ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ।
ਇੱਕ ਸਰ ਅੰਮ੍ਰਿਤ ਹਾਂ, ਨਸ਼ੇ ਤਸਕਰੀ ਦੇ ਆਰੋਪ ਵਿੱਚ।
ਦੇਖੋ, ਕੋਈ ਵੀ ਵਿਅਕਤੀ ਹੋਵੇ, ਉਹ ਕਿਹੜਾ ਵੀ ਭਰਾ ਹੋਵੇ, ਉਹ ਵਿਅਕਤੀ ਕਿਸੇ ਵੀ ਅਹੁਦੇ ਤੇ ਹੋਵੇ, ਅਗਰ ਉਹ ਪੰਜਾਬ 'ਚ ਜ਼ਹਿਰ ਵੇਚ ਰਿਹਾ, ਪੰਜਾਬ ਨੂੰ ਬਰਬਾਦ ਕਰਨ ਦੀ ਕਹਾਣੀ ਲਿਖ ਰਿਹਾ, ਤੇ ਉਹਦੇ 'ਤੇ ਕਠੋਰ ਕਾਰਵਾਈ ਹੋਣੀ ਚਾਹੀਦੀ ਹੈ। ਇਹ ਵੀ ਸਾਹਮਣੇ ਆ ਗਿਆ ਕਿ ਜਿਹੜੇ ਲੋਕ ਪੰਜਾਬ 'ਚ ਨਸ਼ਾ ਛੁਡਾਊ ਲਹਿਰ ਚਲਾਉਣ ਦੀ ਗੱਲਾਂ ਕਰਦੇ ਸੀ, ਝੋਲੇ ਪਾਉਂਦੇ ਸੀ, ਉਹਨਾਂ ਦਾ ਅਸਲੀ ਸੱਚ ਕੀ ਹੈ?
ਇੱਕ ਕੇਜਰੀਵਾਲ ਨੂੰ ਸਰ ਐਂਟਰਿਮ ਬੇਲ ਜੇ ਦਿੱਤੀ ਹੈ, ਕੇਜਰੀਵਾਲ ਨੂੰ ਐਂਟਰਿਮ ਬੇਲ ਦਿੱਤੀ ਹੈ ਜਿਹੜੀ ਕੇਜਰੀਵਾਲ ਨੂੰ ਐਂਟਰਿਮ ਬੇਲ ਦਿੱਤੀ ਜਿਹੜੀ ਹੈ ਸੁਪਰੀਮ ਕੋਰਟ ਨੇ ਈਡੀ ਦੇ ਮਾਮਲੇ 'ਚ, ਤੁਹਾਨੂੰ ਕੀ ਲੱਗਦਾ ਹੈ?
ਹਾਂਜੀ, ਅਰਵਿੰਦ ਕੇਜਰੀਵਾਲ ਸ਼ਰਾਬ ਘੋਟਾਲੇ 'ਚ ਕਿੰਗ ਪਿਨ ਹੈ। ਸੀਬੀਆਈ ਨੇ ਵੀ ਕਿੰਗ ਪਿਨ ਹੋਣ ਦਾ ਔਰ ਇੱਥੋਂ ਤੱਕ ਜਿਹੜੀ ਈਡੀ ਨੇ ਵੀ ਰਿਪੋਰਟ ਦਰਜ ਕਰਾਈ ਹੈ, ਔਰ ਇਹ 'ਚ ਸਪਸ਼ਟ ਲਿਖਿਆ ਕਿ as a Arvind Kejriwal, as a CM ਉਹ ਕਿੰਗ ਪਿਨ ਹੈ ਔਰ as a president Aam Aadmi Party king pin ਹੈ। ਇੱਥੋਂ ਤੱਕ ਕਿ ਨਿਆਇਆਲੇ ਨੇ ਵੀ ਟਿੱਪਣੀ ਕੀਤੀ ਹੈ ਔਰ ਬੜੇ ਦੁੱਖ ਦੀ ਗੱਲ ਹੈ ਕਿ ਇੱਕ ਸਟੇਟ ਦਾ ਮੁੱਖ ਮੰਤਰੀ ਧੋਖਾਧੜੀ, ਜਾਲਸਾਜੀ, ਰਿਸ਼ਵਤਖੋਰੀ 'ਚ ਜੇਲ੍ਹ 'ਚ ਹੈ ਔਰ ਉਹਦੇ ਸਬੂਤ ਨੇ। ਰਿਸ਼ਵਤ ਦੇਣ ਵਾਲੇ ਕਹਿ ਰਹੇ ਅਸੀਂ ਰਿਸ਼ਵਤ ਦਿੱਤੀ, ਰਿਸ਼ਵਤ ਦਾ ਪੈਸਾ ਕਿੱਥੇ ਪਹੁੰਚਿਆ ਉਹ ਮੰਨ ਰਹੇ ਨੇ ਸਾਨੂੰ ਪਹੁੰਚਿਆ, ਚੈਟਸ ਮੌਜੂਦ ਨੇ। ਕੇਜਰੀਵਾਲ ਸਾਹਿਬ ਕਹਿੰਦੇ ਮੈਂ ਮੋਬਾਈਲ ਕਿੱਥੇ ਰੱਖ ਬੈਠਾ, ਮੈਨੂੰ ਯਾਦ ਨਹੀਂ ਆ ਰਿਹਾ। ਇਹ ਲੁੱਟ ਦਾ ਕੇਸ ਹੈ, ਜਨਤਾ ਦੇ ਪੈਸੇ ਟੈਕਸ ਮਨੀ ਨੂੰ ਖੁਰਦ-ਬੁਰਦ ਕਰਨ ਦਾ ਕੇਸ ਹੈ ਔਰ ਕੇਜਰੀਵਾਲ ਸਾਹਿਬ ਆਪਣਾ ਅਕਸ ਖੋ ਬੈਠੇ ਨੇ। ਇਹ ਕਹਿੰਦੇ ਸੀ ਮੈਂ ਰੈੱਡ ਕਾਰਪੇਟ ਨਹੀਂ ਲਾਂਗਾ, ਗਨਮੈਨ ਨਹੀਂ ਲਾਂਗਾ, ਕੋਠੀ ਨਹੀਂ ਲਾਂਗਾ, ਲੇਕਿਨ ਅੱਜ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਵੀ ਵੀਆਈਪੀ ਕਲਚਰ ਚਾਹੁੰਦੇ।
ਸਰ, ਇਹ ਕਿਹਾ ਜਾਂਦਾ ਕਿ same policy, liquor policy Punjab ਦੇ ਵਿੱਚ ਵੀ ਇੰਪਲੀਮੈਂਟ ਹੋਈ ਹੈ, ਤੇ ਕੀ ਇਹ ਜਾਂਚ ਪੰਜਾਬ ਤੱਕ ਪਹੁੰਚੇਗੀ?
ਐਸਾ ਕਿ ਇਹ ਜਾਂਚ ਦੇ ਤਾਰ ਦਿੱਲੀਓਂ ਹੈਦਰਾਬਾਦ, ਹੈਦਰਾਬਾਦ ਤੋਂ ਪੰਜਾਬ, ਔਰ ਇਹਦਾ ਰੂਟ ਵੀ ਇਹੋ ਹੀ ਹੈ। ਜਾਂਚ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਵੀ ਪੰਜਾਬ ਦੀ, ਦਿੱਲੀ ਦੀ ਜਨਤਾ ਨੂੰ ਲੁੱਟਿਆ, ਉਹ ਮਾਫੀਆ ਕੋਈ ਵੀ ਹੋਵੇ, ਉਸ ਮਾਫੀਆ ਤੇ ਨਕੇਲ ਹੋਣੀ ਚਾਹੀਦੀ ਹੈ। ਔਰ ਪੰਜਾਬ ਦੇ ਅੰਦਰ ਤੇ ਸਰਕਾਰ ਹੀ ਮਾਫੀਆ ਚਲਾ ਰਿਹਾ। ਤੁਸੀਂ ਅੱਜ ਦੱਸੋ, ਭਗਵੰਤ ਮਾਨ ਸਾਹਿਬ ਨੂੰ ਪੁੱਛੋ, ਮੈਨੂੰ ਯਕੀਨ ਨਹੀਂ ਹੈਗਾ ਕਿ ਸਾਰੇ ਟੀਵੀ ਚਲਾਣਗੇ, ਕਿ ਖਨਨ ਮਾਫੀਆ ਦਾ ਕਿੰਗ ਪਿਨ ਕੌਣ ਹੈ। ਅੱਗੇ ਤੇ ਕਹਿੰਦੇ ਸੀ ਕਿ ਚੰਨੀ ਸਾਹਿਬ ਦੀ ਸਰਕਾਰ 'ਚ ਫਲਾਣਾ ਕਿੰਗ ਪਿਨ ਆ, ਫਲਾਣੇ ਦੇ ਘਰ ਟੈਚੀ ਜਾਂਦਾ। ਹੁਣ ਟੈਚੀ ਭਗਵੰਤ ਮਾਨ ਸਾਹਿਬ ਕਿਹਦੇ ਘਰ ਜਾਂਦਾ? ਹੁਣ ਇਹ ਗੈਂਗਸਟਰਾਂ ਨੂੰ ਕੌਣ ਪਾਲ ਰਿਹਾ? ਹੁਣ ਤੇ ਤੁਹਾਡੀ ਬਣਾਈ ਸਿੱਟ ਕਹਿ ਰਹੀ ਹੈ, ਤੁਹਾਡੀ ਬਣਾਈ ਸਿੱਟ ਕਹਿ ਰਹੀ ਹੈ ਕਿ ਗੈਂਗਸਟਰ ਦੀ ਇੰਟਰਵਿਊ ਜੇਲ੍ਹ 'ਚ ਹੋਈ ਹੈ। ਕੀ ਸੱਚ ਹੈ, ਦੱਸਣਾ ਤਾਂ ਪਏਗਾ।